ਪਾਣੀ ਲੱਥਾ ਜਾ। ਨਹੀਂ, ਨਹੀਂ, ਪਰ ਇੱਥੋਂ ਤੱਕ ਨਹੀਂ ਪਾਣੀ।
ਚਿੰਤਪੁਰਨੀ ਲੰਗਰ ਕਮੇਟੀ ਕਾਦੀਆਂ ਵੱਲੋਂ ਇਨਸਾਨ ਦੀ ਸੇਵਾ ਕਰਨ ਵਾਸਤੇ ਅੱਜ ਡੇਰਾ ਬਾਬਾ ਨਾਨਕ ਸੰਗਤ ਦੀ ਸੇਵਾ ਕਰਨ ਵਾਸਤੇ ਪਹੁੰਚੇ। ਸਾਰੇ ਸ਼ਹਿਰ ਨੇ ਕਿਹਾ, ਬਹੁਤ ਵੱਡੀ ਸੇਵਾ, ਬਹੁਤ ਵਧੀਆ ਕੰਮ ਕੀਤਾ ਹੈ।
ਅੱਗੇ ਕੱਲ੍ਹ ਗੱਲ ਕਰਦੇ ਵੀ ਜਿੰਨਾ ਕੁਝ ਅਸੀਂ ਵੇਖ ਲਿਆ ਨਾ ਐ ਜਨਰੇਸ਼ਨ ਨੇ, ਨੋਟਬੰਦੀ, ਲਾਕਡਾਊਨ, ਹੜ੍ਹ, ਜੰਗ।
ਸਭ ਕੁਝ ਵੇਖ ਲਿਆ। ਆਹੋ।
ਸਭ ਤੋਂ ਵੱਡੀ ਗੱਲ ਮਹਾਕੁੰਭ, 144 ਸਾਲ ਬਾਅਦ।
ਉਹ ਜਗ੍ਹਾ ਵੇਖੀਆਂ, ਇੱਕ ਆਹ ਜਿਹੜੀ 99 ਵਾਲੀ। 99 ਵਾਲੀ, ਹਾਂਜੀ। 1000 ਕਿਲੋ ਵਾਲੀ।
ਰਾਮ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਅਸੀਂ ਕਾਦੀਆਂ ਤੋਂ ਅਸੀਂ ਚਾਰ ਪੰਜ ਭਰਾ ਰਲ ਕੇ, ਐਮਐਲਏ ਸੋਨੂ ਜੀ, ਮੈਂ, ਮਨੋਜ ਔਰ ਇਸ ਤੋਂ ਇਲਾਵਾ ਰਜੀਵ ਭਾਟੀਆ ਜੀ ਦੂਸਰੀ ਗੱਡੀ 'ਚ ਨੇ, ਗੁਲਸ਼ਨ ਵਰਮਾ ਜੀ ਔਰ ਇਸ ਤੋਂ ਇਲਾਵਾ ਵਿਸ਼ਾਲ ਪੁਸ਼ਕਰਨਾ ਸ਼ਰਮਾ ਜੀ, ਯਾਨੀ ਕਿ ਵਿੱਕੀ ਜੀ ਆਪਣੇ, ਉਹਨਾਂ ਨੇ ਸਾਰਿਆਂ ਰਲ ਕੇ ਇੱਕ ਛੋਟਾ ਜਿਹਾ ਉਪਰਾਲਾ ਕਿ ਅਸੀਂ ਵੀ ਚਾਹੁੰਦੇ ਹਾਂ ਵੀ ਫਲੱਡ ਆਇਆ ਆ, ਉਹਦੇ ਕਰਕੇ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਸਾਡੇ ਇੱਕ ਫਰੈਂਡ ਨੇ, ਉਹਨਾਂ ਦੇ ਨਾਲ ਰਲ ਕੇ ਅਸੀਂ ਅੱਗੇ ਡੇਰਾ ਬਾਬਾ ਨਾਨਕ ਸਾਈਡ ਤੇ ਜਿਹੜਾ ਵੀ ਕੋਈ ਪਿੰਡ ਸਾਨੂੰ ਲੱਗੇਗਾ ਜਿੱਥੇ ਲੋੜਵੰਦ ਹੈ, ਅਸੀਂ ਲੋਕਲ ਕਾਦੀਆਂ ਤੋਂ ਕੋਈ 60 ਕੁ ਪੇਟੀਆਂ ਪਾਣੀ ਦੀਆਂ, ਜੋ ਕਿ ਅਸੀਂ ਆਪਣੀ ਗੱਡੀ 'ਚ ਪਿੱਛੇ ਲੱਦੀਆਂ ਨੇ, ਤੇ ਬਾਕੀ ਸਮਾਨ ਕੁਛ ਗਾਈਆਂ ਮੱਝਾਂ ਵਾਸਤੇ ਚੋਕਰ ਆ, ਉਹ ਗੁਲਸ਼ਨ ਭਾਜੀ ਦੀ ਗੱਡੀ 'ਚ ਨੇ। ਉਹ ਤੋਂ ਇਲਾਵਾ ਉਹਦੇ ਵਿੱਚ ਬਿਸਕਟ ਨੇ ਕੁਛ ਪੇਟੀਆਂ, 10-12 ਪੇਟੀਆਂ ਬਿਸਕਟ ਪਲੱਸ ਨਾਲ ਰਸ ਵਗੈਰਾ ਅਸੀਂ 15 ਕੁ ਪੇਟੀਆਂ ਲਏ ਨੇ। ਇਹ ਸਾਰਾ ਹੀ ਅਸੀਂ ਆਪਣੇ ਵੱਲੋਂ ਜਿੰਨਾ ਕੁ ਥੋੜ੍ਹਾ ਤਿਲ ਫੁੱਲ ਅਸੀਂ ਚਾਰੇ ਪੰਜੇ ਭਰਾ ਰਲ ਕੇ ਕਰ ਸਕਦੇ ਹਾਂ, ਅਸੀਂ ਓਨਾ ਕੁ ਅੱਜ ਕੋਸ਼ਿਸ਼ ਆ ਕਿ ਅਸੀਂ ਜਾ ਕੇ ਇਹ ਸੇਵਾ ਕਰੀਏ। ਅਸੀਂ ਚਾਹੁੰਦੇ ਵੀ ਇਸੇ ਤਰ੍ਹਾਂ ਹੀ ਸਾਡੇ ਜਿੰਨੇ ਵੀ ਭੈਣ ਭਰਾ ਵਾ, ਸਾਰੀਆਂ ਚੀਜ਼ਾਂ ਨੂੰ ਪਿੱਛੇ ਰੱਖਦਿਆਂ ਹੋਇਆਂ ਇੱਕ ਇਨਸਾਨ ਦੇ ਤੌਰ ਤੇ, ਇਨਸਾਨੀਅਤ ਦੇ ਤੌਰ ਤੇ, ਅੱਜ ਇਹ ਕਿਸੇ ਦੇ ਉੱਤੇ ਇੱਦਾਂ ਦੀ ਵਿਪਤਾ ਆਈ ਹੈ, ਕਿਸੇ ਸਾਡੇ ਤੇ ਵੀ ਆ ਸਕਦੀ ਹੈ। ਤੇ ਸਾਨੂੰ ਚਾਹੀਦਾ ਅਸੀਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਆਪਣਾ ਹਿੰਦੂ ਸਿੱਖ ਭਾਈਚਾਰਾ, ਆਪਣੇ ਭੈਣ ਭਰਾਵਾਂ ਦੇ ਭਾਈਚਾਰੇ ਦੇ ਨਾਲ ਅਸੀਂ ਰਲ ਮਿਲ ਕੇ ਇਹ ਕੰਮ ਨੂੰ ਕਰੀਏ। ਸਾਡਾ ਮਨ ਕੀਤਾ ਵੀ ਆਪਾਂ ਚੱਲੀਏ ਉੱਥੇ, ਕਿ ਸਾਡੇ ਭੈਣ ਭਰਾ ਉੱਥੇ ਹੈਗੇ ਨੇ, ਅਸੀਂ ਉੱਥੇ ਜਾ ਕੇ ਇਹ ਥੋੜ੍ਹਾ ਜਿਹਾ ਜੋ ਸਾਡੇ ਵੱਲੋਂ ਸਰਦਾ ਬਣਦਾ ਅਸੀਂ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਸੇ ਤਰ੍ਹਾਂ ਤੁਸੀਂ ਵੀ ਸਾਰੇ ਰਲ ਮਿਲ ਕੇ ਭੈਣਾਂ ਭਰਾਵਾਂ ਦਾ ਸਹਿਯੋਗ ਕਰੋ। ਜਿੱਥੇ ਵੀ ਤੁਹਾਨੂੰ ਲੱਗਦਾ ਵੀ ਅਸੀਂ ਕੋਈ ਨਾ ਕੋਈ ਸੇਵਾ ਕਰ ਸਕਦੇ ਹਾਂ, ਤੇ ਜ਼ਰੂਰ ਸਾਨੂੰ ਰਲ ਮਿਲ ਕੇ ਕਰਨੀ ਚਾਹੀਦੀ ਹੈ। ਜੈ ਮਾਤਾ ਦੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।